ਜੀ ਕੀ ਹਾਲ ਚਾਲ ਦੋਸਤੋ, ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਕਾਇਮ ਹੋਵੋਗੇ। ਲਓ ਵੀ ਆ ਗਏ ਆਪਾਂ ਜਲਦੀ। 35 ਲੱਖ ਰੁਪਈਆ ਅੱਜ ਆਪਾਂ ਗਿਣਨਾ ਸੀਗਾ, ਉਹਦਾ ਕਰਾਂਗੇ ਹਿਸਾਬ। ਦਿਨ ਥੋੜੇ ਜਿਹੇ ਚੱਲਦੇ ਨੇ ਖਰਾਬ, ਤੇ ਆਜੋ ਅੱਜ ਪੀਵਾਂਗੇ ਆਪਾਂ ਨਹੀਂ ਪੀਂਦੇ, ਨਹੀਂ ਪੀਂਦੇ। ਆ ਗਏ ਜੀ, ਆ ਗਏ।
35 ਲੱਖ ਥੋੜਾ ਨਹੀਂ ਹੁੰਦਾ, 35 ਲੱਖ ਰੁਪਈਆ ਖਾ ਗਈ ਮੁੰਡੇ ਦਾ, ਪਰ ਇਹਨੂੰ ਸਬਰ ਨਹੀਂ ਆਇਆ। ਬਿੱਲੇ ਬਿੱਲੇ ਨੈਣਾਂ ਵਿੱਚ ਚੋਰ ਸੀ, ਮੁੰਡੇ ਨੇ ਬਸ ਥੋੜਾ ਜਿਹਾ ਦਿਮਾਗ ਹੀ ਨਹੀਂ ਲਾਇਆ। ਪਹਿਲਾਂ ਇਹਦੇ ਨਾਲ ਜੱਫੀਆਂ ਪਾ ਪਾ ਵੀਡੀਓ ਬਣਾਉਂਦੀ ਰਹੀ ਤੇ ਜਦੋਂ ਇਹਦੇ ਕਰਕੇ ਮੁੰਡਾ ਡਿਪਰੈਸ਼ਨ 'ਚ ਚਲੇ ਗਿਆ, ਇਹ ਘੱਟੋ ਘੱਟ ਹਸਪੀਟਲ ਜਾ ਕੇ ਉਹਨੂੰ ਦੇਖ ਹੀ ਆਉਂਦੀ। ਇਹ ਸੱਚੀ ਓ ਧੋਖੇਬਾਜ਼ ਆ। ਆਰਨੇਤ ਨੇ ਗਾਣੇ ਦੇ ਵਿੱਚ ਲਈ, ਉਹਦੇ ਵਿੱਚ ਵੀ ਇਹ ਧੋਖੇਬਾਜ਼ ਦਾ ਹੀ ਰੋਲ ਆ ਬਣਾਉਂਦੀ।
ਤਾਂ ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਟੱਟੂ ਸ਼ਾਇਰ, ਜਿਨ੍ਹਾਂ ਨੂੰ ਕੁਝ ਪਤਾ ਵੀ ਨਹੀਂ ਹੁੰਦਾ ਤੇ ਉਹਨਾਂ ਨੇ ਚੱਕ ਕੇ ਫੋਨ ਫੜ ਕੇ ਸ਼ਾਇਰੀ ਕਰਨ ਲੱਗ ਜਾਣਾ। ਧੋਖੇਬਾਜ਼ ਹੁੰਦੀ ਸ਼ਾਇਰੀ ਕਰ ਦਿੰਦਾ, ਧੋਖੇਬਾਜ਼। ਮੁੱਦਾ ਚਾਹੀਦਾ ਹੁੰਦਾ ਤੈਨੂੰ। ਹੱਦ ਹੋ ਗਈ ਯਾਰ, ਤੈਨੂੰ ਗੱਲ ਦਾ ਪਤਾ? ਇਹਨਾਂ ਨੂੰ ਤਾਂ ਜੇ ਕੋਈ ਕਿਹਾ ਵੀ ਨਾ ਵੀ ਖੇਤ 'ਚ ਕੋਈ ਉੱਥੇ ਟੱਟੀ ਕਰ ਗਿਆ ਨਾ, ਇਹਨਾਂ ਨੇ ਉੱਥੇ ਵੀ ਸ਼ਾਇਰੀ ਬਣਾ ਦੇਣੀ ਹੈ। ਮੈਂ ਕੋਲੇ ਜਾ ਕੇ ਦੇਖਿਆ, ਲੀਂਡਾ ਤੇਰਾ ਹੀ ਸੀ, ਲੀਂਡਾ ਤੇਰਾ ਹੀ ਸੀ, ਲੀਂਡਾ ਤੇਰਾ ਹੀ ਸੀ। ਤੈਨੂੰ ਪੱਕਾ ਪਤਾ ਹੈ? ਤੈਨੂੰ ਪੱਕਾ ਪਤਾ ਵੀ 35 ਲੱਖ ਖਾ ਗਿਆ? ਜਿੰਨਾ ਚਿਰ ਅਗਲੀ ਨਾਲ ਰਹੀ, ਦੇਖ, ਆਪਾਂ ਨੂੰ ਕੁੜੀ ਦਾ ਪਤਾ ਲੱਗ ਜਾਂਦਾ ਵੀ ਭਾਈ ਕੁੜੀ ਗਲਤ ਹੈ, ਵੀ ਆਪਾਂ ਨੂੰ ਪੈਸੇ ਵੀ ਹੁਣ ਮੇਰੇ ਕੋਲ 20 ਲੱਖ ਰੁਪਈਆ, ਹੁਣ ਕੁੜੀ ਮੇਰੇ ਤੋਂ ਖਾਈ ਜਾਂਦੀ, ਮੈਨੂੰ ਪਤਾ ਨਹੀਂ ਲੱਗੂ ਵੀ ਮੇਰੇ ਪੈਸੇ ਖਾਈ ਜਾਂਦੀ ਹੈ। 35 ਲੱਖ ਖਾ ਗਈ, ਮੋ ਧੋਖਾ ਆਰਨੇਤ ਨੇ ਵੀ ਗਾਣੇ 'ਚ ਲਿਖਤਾ। ਆ ਝੁੱਡੜ ਜਿਹੇ ਹਰ ਇੱਕ ਥਾਂ ਦੀ ਲੱਗ ਜਾਂਦੇ ਨੇ ਕਿ 35 ਲੱਖ ਖਾ ਗਈ, ਖਾ ਗਈ 35 ਲੱਖ ਦਿੱਤੀ ਵੀ। ਮਾਤਾ ਜੀ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਸਾਡਾ ਮੁੰਡਾ ਐਂ ਕਰਦਾ, ਇਹ ਕਰਦਾ, ਉਹ ਕਰਦਾ। ਆਹ ਦੇਖੋ ਜੀ, ਆਹ ਤੁਹਾਡਾ ਹੀ ਮੁੰਡਾ ਜਿਹੜਾ ਲਾਈਵ ਜਾ ਕੇ ਹੁੱਕੇ ਖਿੱਚਦਾ। ਇਹ ਤਾਂ ਲਾਈਵ ਚੱਲ ਰਿਹਾ, ਫੇਰ ਵੀ ਨਹੀਂ ਤੁਹਾਨੂੰ ਪਤਾ ਲੱਗਿਆ। ਹੁਣ ਜਿੰਨਾ ਮਰਜ਼ੀ ਰੌਲਾ ਪਾਈ ਜਾਓ, 35 ਲੱਖ ਖਾ ਗਈ, ਇਹ ਖਾ ਗਈ, ਜੱਫੇ ਵੀ ਵੀਰੇ ਤਹੀਂ ਲਾਏ ਨੇ, ਸਿੱਧੀ ਗੱਲ। ਠੀਕ ਹੈ ਨਾ? ਇੰਨੇ ਸਾਲ ਨਾਲ ਰਹਿ ਕੇ ਦਮੜੂ ਕੁੱਟ ਕੇ ਤੇ ਹੁਣ ਕਹੇ ਵੀ ਮੇਰੇ ਪੈਸੇ ਇਹ ਉਹ, ਸਾਥ ਨਹੀਂ ਦਿੱਤਾ। ਹੁਣ ਜਦੋਂ ਨਿਬੜ ਗਿਆ, ਨਿਬੜਾ ਗਿਆ ਵੀਰੇ, ਤੂੰ ਹੀ ਮੁੰਦਰੀਆਂ ਲੈ ਕੇ ਦਿੱਤੀਆਂ ਨੇ, ਤੂੰ ਹੀ ਉਹਨੂੰ ਰੈਂਟ ਲੈ ਕੇ ਦਿੱਤਾ, ਤੂੰ ਹੀ ਸਾਰਾ ਕੁਝ ਲੈ ਕੇ ਦਿੱਤਾ ਭਾਈ। ਠੀਕ ਹੈ ਨਾ? ਜੇ ਘਰਦਿਆਂ ਨਾਲ ਰਹਿੰਦਾ ਵਧੀਆ ਨਾ, ਨਾਲੇ 35 ਲੱਖ ਚ 30 ਲੱਖ ਚ ਬਾਹਰੇ ਵਗ ਜਾਂਦਾ। ਹੁਣ ਰੌਲਾ ਪਾਈ ਜਾ, ਕੁਛ ਕਹੀ ਜਾ, ਹੁਣ ਤੇਰਾ ਕੁਛ ਨਹੀਂ ਹੋਣਾ, ਠੀਕ ਹੈ ਨਾ? ਤੇਰੀ ਆਪਦੀ ਜ਼ਿੰਮੇਵਾਰੀ ਹੈ, ਕੁੜੀਆਂ ਕਾੜੀਆਂ ਦੇ ਚੱਕਰਾਂ 'ਚ ਨਾ ਪਓ ਯਾਰ, ਇਹਨਾਂ 'ਚ ਕੁਝ ਨਹੀਂ ਰੱਖਿਆ, ਠੀਕ ਹੈ ਨਾ? ਵਾਹਿਗੁਰੂ ਵਾਹਿਗੁਰੂ ਕਰੋ, ਬਚੋ ਜਿੰਨਾ ਹੋ ਸਕਦਾ ਬਚੋ, ਬਸ ਨਿਬੜਦੀ ਗੱਲ ਇਹ ਹੈ।
ਇੰਨੀ ਗੱਲ ਤੇ ਫਿਰ ਇਹਨੇ ਸਟੋਰੀ ਪਾਤੀ ਕਿ ਮੈਨੂੰ ਮਤਲਬ ਕਿ ਮੇਰੇ ਬਰਥਡੇ ਨੂੰ ਵਿਸ਼ ਨਹੀਂ ਇਹਨੇ ਕੀਤਾ, ਕੋਈ ਨਾ ਤੇਰੇ ਬਰਥਡੇ ਨੂੰ ਫਿਰ ਮੈਂ ਕੀ ਕਰੂੰਗਾ?
ਮੈਂ ਕਿਹਾ ਕੱਲ ਸੱਪ ਕੱਢਾਂਗੇ।
ਸੱਪ ਕੱਢਾਂਗੇ। ਇਹਨੇ ਏਦਾਂ ਲਿਖ ਕੇ ਇਹਨੇ ਉਹਨੂੰ ਟੈਗ ਕਰਤਾ।
ਅੱਛਾ ਜੀ, ਤੇ ਗੱਲ ਟੁੱਟ ਗਈ ਤੇ ਮੁੰਡੇ ਤੁਹਾਡੇ ਨੂੰ ਉਹ ਵਿਸ਼ ਕਰੇ। ਜਦੋਂ ਤੁਹਾਡਾ ਰਿਲੇਸ਼ਨਸ਼ਿਪ ਹੀ ਖਤਮ ਹੋ ਗਿਆ, ਫਿਰ ਕਾਹਦੀ ਵਿਸ਼ ਕਰੇ? ਦੱਸੋ ਮੈਨੂੰ। ਫੇਰ ਕੋਈ ਨਹੀਂ ਵਿਸ਼ ਕਰ ਦਿੰਦਾ। ਹੁਣ ਮੇਰੇ ਨਾਲ ਕਿਸੇ ਕੁੜੀ ਦੀ ਗੱਲ ਆ, ਉਹਦੀ ਪਹਿਲਾਂ ਕਿਸੇ ਨਾਲ ਗੱਲ ਸੀ ਤੇ ਉਹ ਪਰ ਮਰਦਾ ਪਿਆ ਹੋਵੇ, ਸਾਡਾ ਮੁੰਡਾ ਮਰਨਾ ਵੇ, ਉਹਨੂੰ ਕਹ ਮਿਸ ਕਰਦੇ, ਉਹ ਖੜਾ ਹੋ ਜਾਊਗਾ। ਕੋਈ ਨਹੀਂ ਐ ਕਰ ਦਿੰਦਾ, ਮੈਂ ਕਿਉਂ ਕਰਨ ਦਊਂਗਾ? ਕਿਉਂ, ਕੀ ਗੱਲ? ਕਿਤੇ ਬਰਥਡੇ ਵਿਸ਼ ਕਰਨਾ, ਦੁਬਾਰੇ ਤਾਰਾਂ ਜੁੜ ਜਾਣ ਦੁਬਾਰੇ। ਮੈਂ ਤਾਂ ਬੈਠਾ ਇੱਥੇ ਬਾਬਾ ਜੀ ਕਾ ਠੁੱਲੂ ਫੜੀ ਜਾਊ। ਆਂਟੀ ਜੀ, ਐ ਕਿਵੇਂ ਤੁਸੀਂ ਕਹਿੰਦੇ ਹੋ ਸੱਪ ਕੱਢ ਦੂੰ? ਸੱਪ ਕਹਿਣ ਦਾ ਘਰ ਦਾ ਮਤਲਬ, ਤੁਹਾਡੇ ਮੁੰਡੇ ਦਾ ਇਹ ਮਤਲਬ ਸੀ ਵੀ ਮੈਂ ਇਹੋ ਜਿਹੀਆਂ ਫੋਟੋਆਂ ਵਾਇਰਲ ਕਰੂੰਗਾ, ਤੂੰ ਦੇਖਦੀ ਰਹਿ ਜਾਈਂ। ਇਹ ਸੀ। ਮੰਮੀ ਵੀ ਦੇਖ ਨਾਲ ਦੀ ਨਾਲ, ਮੰਮੀ, ਮੰਮੀ ਜੀ, ਮੰਮੀ, ਆਂਟੀ ਜੀ, ਸੱਪ ਦਾ ਮਤਲਬ ਉਹੀ ਹੁੰਦਾ ਵੀ ਮੇਰੇ ਕੋਲ ਇਹੋ ਜਿਹਾ ਸਮਾਨ ਪਿਆ, ਮੈਂ ਵਾਇਰਲ ਕਰ ਦੂੰਗਾ। ਵਾਹ।
ਹੈਲੋ, ਨਮਸਤੇ ਆਂਟੀ ਜੀ। ਆਂਟੀ ਜੀ, ਮੈਂ ਕਰਨ ਬੋਲਦਾ, ਮੈਂ ਜਲੰਧਰ ਤੋਂ। ਤੁਹਾਡੇ ਮੁੰਡੇ ਨੇ ਦੋ ਚਾਰ ਗੱਲਾਂ ਜਿਹੜੀਆਂ ਸ਼ੇਅਰ ਕੀਤੀਆਂ ਨਾ ਉੱਥੇ, ਉਹਦੇ ਵਿੱਚ ਇਹ 'ਤੇ ਉਲਟਾ ਐਕਸ਼ਨ ਵੀ ਹੋ ਸਕਦਾ ਅਗਰ ਕੁੜੀ ਕਲੇਮ ਕਰ ਲਵੇ। ਤੇ ਅਗਰ ਕੁੜੀ ਨੇ ਇਦਾਂ ਹੁਣ ਆਬਵੀਅਸ ਆ ਬਹੁਤ ਜ਼ਿਆਦਾ ਨੈਗੇਟਿਵਿਟੀ ਮਿਲਦੀ ਪਈ ਉਹਨੂੰ ਕੁੜੀ ਨੂੰ। ਫੋਰ ਐਗਜ਼ਾਮਪਲ, ਅਗਰ ਕੁੜੀ ਨੇ ਕੋਈ ਵੀ ਕੰਪਲੇਂਟ ਕੀਤੀ ਨਾ ਕਿ ਜਿਹਦੇ ਵਿੱਚ ਕਿ ਉਹਨੇ ਇਹ ਪ੍ਰੂਫ ਕਰਤਾ ਕਿ 18 ਸਾਲ ਤੋਂ ਪਹਿਲਾਂ ਮੇਰੇ ਨਾਲ, ਮਤਲਬ ਕਿ ਜਦੋਂ ਮੈਂ 18 ਸਾਲ ਦੀ ਸੀ, ਇਹ ਘੱਟ ਸੀਗਾ ਤੇ ਅਸੀਂ ਫਿਜ਼ੀਕਲ ਹੋਏ ਆ, ਇਹ 'ਤੇ ਪੋਸਕੋ ਐਕਟ ਲੱਗ ਸਕਦਾ, ਉਹਦੀ ਬੇਲ ਹੈ ਨਹੀਂ ਗੀ।
ਜ਼ਮਾਨਾ ਦੇਖ ਲਓ ਕਿੰਨਾ ਅਪਡੇਟ ਹੋ ਗਿਆ, 13-14 ਸਾਲ ਦੇ ਜਵਾਕ ਆ। ਕਰਨ ਦਿੱਤੇ ਨੇ ਗੱਲ ਕਰੀ ਹੋਊਗੀ ਭਾਈ ਇਹਨਾਂ ਦੇ ਘਰਦਿਆਂ ਨਾਲ ਵੀ 13-14 ਸਾਲ ਦੇ ਸੀ ਤੁਹਾਡੇ ਜਵਾਕ, ਵੀ ਆਪਸ ਵਿੱਚ ਕਰਦੇ ਸੀਗੇ ਇਕੱਠਾ, ਉਹਦੀ ਗਲਤ ਕੰਮ ਕਰਦੇ ਸੀਗੇ, ਵੀ ਤੁਹਾਡੇ ਤੇ ਕੇਸ ਹੋ ਸਕਦਾ। ਤੇ ਉਹਦੀ ਮੰਮੀ ਕੀ ਕਹਿੰਦੀ, ਜਿਹਦੀ ਕੁੜੀ ਨਾਲ ਕਹਿੰਦੀ ਉਹ ਹੋ ਰਿਹਾ ਸੀ, ਕਹਿੰਦੀ ਉਹਦੀ ਮਾਂ ਨੂੰ ਪਤਾ ਹੀ ਸੀ, ਲਵੇ ਸੀਗੀ, ਉਹੀ ਤਾਂ ਕਹਿੰਦੀ ਸੀ ਵੀ ਆ ਪੁੱਤ ਤੇਲ ਪਿਆ ਗਾ ਇੱਥੇ, ਮਤਲਬ ਆ ਇੱਥੇ ਸਮਾਨ ਪਿਆ ਗਾ। ਕੀ ਮਾਂ ਹੈ ਪੁੱਤ? ਹਾਂ ਪੁੱਤ, ਕਿਵੇਂ ਚੱਲ ਰਿਹਾ ਕੰਮ? ਵਧੀਆ। ਮਾਂ ਕੋਲ ਸੀਗੀ, ਜਿਵੇਂ ਕਢਾਈ ਦਾ ਕੰਮ ਸਿੱਖਦੀ ਹੁੰਦੀ ਐ, ਵੀ ਹਾਂ ਪੁੱਤ ਸਹੀ ਕੰਮ ਚੱਲਦਾ। ਵਾਹ। ਆਂਟੀ ਜੀ, ਤੁਹਾਡੀ ਕੁੜੀ ਵੀ ਹੋਊਗੀ, ਉਹਦੇ ਬਾਰੇ ਵੀ ਇਹੀ ਵਿਚਾਰ। ਆਹ, ਵਾਹ, ਆਹ, ਨਾ ਕੋਲ ਹੀ ਸੀ, ਕੋਲ ਹੀ ਸੀ ਉਹਦੀ ਮਾਂ। ਉਹ ਕਹਿੰਦੀ ਕੋਈ ਨਾ ਪੁੱਤ, ਇੰਜੋਏ ਕਰੋ, ਚਿੱਲ ਕਰੋ, ਇਹ ਤਾਂ ਤੁਹਾਡੀ ਉਮਰ ਹੈ। ਚਲੋ ਚਲੋ, ਅਸੀਂ ਤਾਂ ਉਹੀ ਆਪਦੇ ਹਾਸੇ ਹੀ ਕੰਮ ਚਲਾਤੇ ਰਹਿ ਗਏ ਸਾਲੇ।
ਉਹ
ਪਹਿਲਾਂ ਤਾਂ ਉਹਨੇ ਘਰੇ ਖਿਲਾਇਆ ਪਿਲਾਇਆ ਮਾੜਾ ਮੋਟਾ।
ਆ ਪਹਿਲੋਂ ਘਰੇ ਕੀਤਾ, ਬਾਅਦ ਚ ਬਾਹਰ ਵੀ ਕੀਤੀ, ਹਾਂ ਠੀਕ ਹੈ।
ਮੈਂ ਤਾਂ ਬਾਹਰ ਕੀਤੀ। ਉਹ ਮੈਂ ਕੀਤੀ, ਪੈਸੇ ਮੈਂ ਲਾਏ ਤੇ।
ਆ ਦੇਖੋ, ਪਹਿਲਾਂ ਕਹਿੰਦਾ ਉਹਨੇ ਘਰੇ ਪਾਰਟੀ ਕੀਤੀ ਆਪਦੇ ਜਨਮ ਦਿਨ ਦੀ, ਮਾੜੀ ਮੋਟੀ ਪਾਰਟੀ ਕੀਤੀ। ਫਿਰ ਮੈਂ ਕਿਹਾ ਆ ਮੈਂ ਤੈਨੂੰ ਪਾਰਟੀ ਕਰਦਾ, ਆਹ ਪਾਰਟੀ, ਉਹ ਕੇਕ ਪੇਸਟਰੀਆਂ ਕੀ ਖਾਣੇ ਨੇ, ਆ ਤੈਨੂੰ ਮੈਂ ਵੱਡੇ ਹੋਟਲ 'ਚ ਲੈ ਕੇ ਚੱਲਦਾ, ਠੀਕ ਆ, ਮੈਂ ਤੈਨੂੰ ਉੱਥੇ ਪਾਰਟੀ ਕਰਦਾ। ਉਦੋਂ ਐਂ ਹੋਇਆ ਹੋਊ। ਐਂ ਹੁੰਦਾ ਵੀਰੇ, ਮੁੰਡਿਆਂ ਦਾ ਹੀ ਹੁੰਦਾ, ਕੋਈ ਵੀ ਹੈ, ਕੋਈ ਵੀ ਮੁੰਡਾ ਹੀ ਕਰਦਾ ਵੀ ਆਹ ਮੈਂ ਕਰਦਾ ਪਾਰਟੀ, ਇਹ ਕਿਹੜੀ ਪਾਰਟੀ ਆ? ਤੈਨੂੰ ਮੈਂ ਹੋਟਲ ਲੈ ਕੇ ਚੱਲਦਾ, ਆ ਜਾ ਉੱਥੇ ਤੈਨੂੰ ਖਵਾਉਂਗਾ। ਹੁਣ ਤੂੰ ਕਹੀ ਜਾਂਦਾ ਵੀ ਪੈਸੇ ਵੀ ਮੈਂ ਲਾਏ। ਵੀਰੇ, ਤੈਂ ਲਾਉਣੇ ਤੀ ਪੈਸੇ ਜਦੋਂ ਤੂੰ ਲੈ ਕੇ ਗਿਆ ਅਗਲੀ, ਤੈਨੂੰ ਕੀ ਲੋੜ ਸੀ ਜਦੋਂ ਘਰੇ ਪਾਰਟੀ ਕਰ, ਤੂੰ ਘਰੇ ਕੇਕ ਤੂੰ ਕੱਟ ਲੈਂਦਾ। ਮੂਹਰੇ ਹੋ ਕੇ ਤੂੰ ਐ ਵੀ ਆ ਮੇਰੀ ਲੈ, ਮੈਂ ਕਰਦਾ ਪਾਰਟੀ।
ਹੁਣ ਇਹ 'ਚ ਕਿਹਦੀ ਗਲਤੀ ਹੈ? 35 ਲੱਖ ਤਾਂ ਆਪੇ ਹੌਲੀ ਹੌਲੀ ਲੱਗੂਗਾ ਜੀ। ਆ ਜਾਓ ਗਾਹਾਂ ਵੀਡੀਓ 'ਚ ਪੂਰਾ ਕਰਦਾ ਮੈਂ ਸਾਰਾ।
ਤੇ ਉੱਥੇ ਕਿਸੇ ਦੇ ਘਰ ਜਾਂਦਾ, ਉਹ ਵੀ ਸਾਨੂੰ, ਕਿਉਂਕਿ ਫਗਵਾੜੇ ਤਕਰੀਬਨ ਸਾਡੇ ਰਿਸ਼ਤੇਦਾਰ ਹੈ।
ਅੱਛਾ ਜੀ।
ਸਾਨੂੰ ਦੱਸਿਆ ਕਿ ਇਹ ਕੁੜੀਆਂ ਨਾਲ ਘੁੰਮਦਾ ਇੱਥੇ।
ਉਹ ਬਾਈ ਕਹਿ ਰਿਹਾ ਵੀ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਜਦੋਂ ਇਹ ਕੁੜੀਆਂ ਨਾਲ ਵੀਡੀਓ ਬਣਾਉਂਦਾ ਸੀਗਾ, ਵੀ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕੁੜੀ ਨਾਲ ਵੀਡੀਓ ਬਣਾ ਰਿਹਾ? ਉਹਦੀ ਮਾਤਾ ਜੀ ਕਹਿੰਦੇ ਸਾਨੂੰ ਤਾਂ ਫਗਵਾੜੇ ਸਾਡੇ ਰਿਸ਼ਤੇਦਾਰਾਂ ਨੇ ਦੱਸਿਆ ਵੀ ਇਹ ਕੁੜੀਆਂ ਨਾਲ ਘੁੰਮਦਾ। ਮਤਲਬ ਕੁੜੀਆਂ ਨਾਲ ਇਕੱਲੀ ਨਹੀਂ 35 ਲੱਖ ਖਾਧਾ, ਹੋਰ ਵੀ ਸੀਗੀਆਂ, ਕੁੜੀਆਂ ਨਾਲ ਘੁੰਮਦਾ। ਮਾਤਾ ਜੀ, ਤੁਸੀਂ ਸਾਫ਼ ਹੀ ਸੱਚ ਬੋਲੀ ਜਾਂਦੇ ਹੋ, ਐ ਨਾ ਕਰੋ, ਇੱਕ ਪਾਸਾ ਕਰੋ, ਮੁੰਡਾ ਹੋਰ ਉਹਨੇ ਸੱਚ ਬੋਲੋ ਵੀ ਕੁੜੀਆਂ ਨਾਲ ਘੁੰਮਦਾ ਸੀ। ਓਹੋ, ਇਹ ਤਾਂ ਕਹਾਣੀ ਗਲਤ ਹੁੰਦੀ ਜਾਂਦੀ ਹੈ ਜੱਸੇ, ਲੋਕ ਤੈਨੂੰ ਗਾਲਾਂ ਕੱਢਣਗੇ।
ਫਿਰ SVP ਚਲ ਗਏ ਸੀ। ਫਿਰ ਉੱਥੇ ਰਹਿਣ ਲੱਗ ਪਏ। ਰੈਂਟ ਵੀ ਮੈਂ ਉਹਨੂੰ, ਖਾਣ ਪਾਣ ਨੂੰ ਵੀ, ਕੱਪੜੇ ਵੀ ਮੈਂ, ਘੁਮਾਉਣ ਨੂੰ ਵੀ।
ਪਹਿਲਾਂ ਅਸੀਂ 88 ਰਹਿਣ ਲੱਗ ਗਏ, ਠੀਕ ਹੈ। ਫਿਰ ਅਸੀਂ ਪਤਾ ਨਹੀਂ ਕਿੱਥੇ ਨਾਂ ਲਈ ਜਾਂਦਾ, ਉੱਥੇ ਰਹਿਣ ਲੱਗ ਗਏ, ਠੀਕ ਆ। ਕਹਿੰਦਾ ਇਹਦਾ ਰੈਂਟ ਵੀ ਮੈਂ ਦਿੱਤਾ, ਖਾਣ ਪੀਣ ਨੂੰ ਵੀ ਮੈਂ ਦਿੱਤਾ, ਠੀਕ ਆ, ਸਾਰਾ ਖਰਚਾ ਮੈਂ ਕੀਤਾ, ਉਹਨੇ ਤਾਂ ਇਕੱਲੀ ਦਿੱਤੀ। ਉਹ ਮਤਲਬ ਇਹਦੀ ਉਹ ਕਰੀ ਇਹਦੇ ਨਾਲ, ਇਹਨੂੰ ਕੱਲੀ ਸਲਾਹ ਦਿੱਤੀ ਵੀ ਤੂੰ ਐਂ ਕਰ। ਵੀ ਗਲਤੀ ਕਿਹਦੀ ਹੈ? ਤੇਰੀ ਗਲਤੀ ਹੈ। ਜਦੋਂ ਤੈਨੂੰ ਪਤਾ ਹੈ ਵੀ ਸਾਲਾ, ਜਦੋਂ ਤੈਨੂੰ ਪਤਾ ਹੈ ਵੀ ਮੇਰੇ ਵਾਧੂ ਦੇ ਪੈਸੇ ਲੱਗੀ ਜਾਂਦੇ, ਤੂੰ ਛੱਡ ਦੇ ਖਹਿੜਾ। ਊਈਂ ਖਵਾਈ ਤਾਂ ਤੂੰ ਜਾਂਦਾ। ਹੁਣ ਤੂੰ 6 ਮਹੀਨੇ 7 ਮਹੀਨੇ ਬਾਅਦ ਆ ਕੇ ਕਹਿਣਾ ਮੇਰੇ ਪੈਸੇ ਖਾ ਗਈ, ਇਹ ਖਾ ਗਈ, ਇਹ ਤਾਂ ਕੋਈ ਗੱਲ ਨਹੀਂ ਬਣੀ, ਠੀਕ ਹੈ। ਨਾਲ ਵੀ ਤੂੰ ਰਹਿੰਦਾ ਸੀਗਾ, ਠੀਕ ਹੈ ਕਿ ਨਹੀਂ? ਇਹ ਤਾਂ ਹੁਣ ਕੋਈ ਗੱਲ ਨਹੀਂ ਬਣੀ। ਤੂੰ ਆਪਦੀ ਮਰਜ਼ੀ ਨਾਲ ਪੈਸੇ ਦਿੰਦਾ ਸੀ, ਖਵਾਉਂਦਾ ਸੀ ਉਹਨੂੰ, ਕੱਪੜੇ ਪਾਉਂਦਾ, ਨੀਕਰਾਂ ਦਵਾਉਂਦਾ ਸੀਗਾ, ਉਹ ਤੇਰੀ ਉਹ ਸੀਗੀ ਹੁਣ, ਠੀਕ ਹੈ ਨਾ? ਜੱਫੇ ਵੀ ਤੂੰ ਲਾਏ ਨੇ, ਹਾਂ, ਵੀਡੀਓ ਵੀ ਤੂੰ ਬਣਾਈ ਆ ਇਹਦੇ ਨਾਲ ਕਿ ਨਹੀਂ? ਹਾਂ।
ਮੁੰਦੀ ਤੀ ਸੋਨੇ ਦੀ।
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
30-35 ਲੱਖ।
ਵੀਰ ਕਹਿੰਦਾ ਮੈਂ ਉਹਨੂੰ ਸੋਨੇ ਦੀ ਮੁੰਦੀ ਦਿੱਤੀ, ਉਹਨੂੰ ਕਿਰਾਏ ਤੇ ਗੱਡੀ ਤੇ ਲੈ ਕੇ ਭੇਜਿਆ। ਕੀ ਗੱਲ, ਉਹ ਸਿਪਰਾ ਗੋਇਲ ਸੀਗੀ ਗੱਡੀ ਤੇ ਲੈ ਕੇ? ਜਦੋਂ ਸਾਲਾ ਤੈਨੂੰ ਪਤਾ ਲੱਗੀ ਜਾਂਦਾ ਵੀ ਮੇਰੇ ਤੇ ਲੁੱਟ ਪਈ ਜਾਂਦਾ, ਤੂੰ ਤਾਂ ਉਹਨੂੰ ਮੁੰਦੀਆਂ ਦਿੰਦਾ। ਹੁਣ ਤੂੰ ਆ ਕੇ ਰੌਲਾ ਪਾਈ ਜਾਂਦਾ। ਘਰ ਦੇ ਤੇਰੇ ਜੋਬਾਂ ਕਰਦੇ ਫਿਰਦੇ ਨੇ, ਤੂੰ ਆਪਦਾ 35 ਲੱਖ ਉਹ ਤੇ ਵਾਰਤਾ। ਆ ਲੈ ਚੱਕ ਬੁੱਗੀ, ਐਸ਼ ਕਰ, ਐਸ਼ ਕਰ, ਐਸ਼ ਕਰ। ਇਹ ਚ ਲੋਕਾਂ ਦੀ ਗਲਤੀ ਨਹੀਂ ਯਾਰ, ਇਹ ਗਲਤੀ ਤੇਰੀ ਹੈ, ਠੀਕ ਹੈ ਨਾ? ਇੱਕ ਗੱਡੀ ਆਪਣੀ ਵਾਰੀ ਵਾਰੀ ਖਰਾਬ ਹੋਈ ਜਾਂਦੀ ਹੈ, ਹੋਈ ਜਾਂਦੀ ਹੈ, ਆਪਾਂ ਉਹਤੇ ਪੈਸੇ ਲਾਈ ਜਾਂਦੇ ਆ, ਲਾਈ ਜਾਂਦੇ ਆ। ਅੱਜ ਠੀਕ ਕਰਾਈ ਤੇ ਕੱਲ੍ਹ ਨੂੰ ਖਰਾਬ ਹੋ ਗਈ, ਪਰਸੋਂ ਠੀਕ ਕਰਾਈ ਤੇ ਅਗਲੇ ਦਿਨ ਖਰਾਬ ਹੋ ਗਈ, ਆਪਾਂ ਉਹਨੂੰ ਲੋਟ ਕਰਾਉਣ ਲੱਗ, ਉਹ ਆਪਣੀ ਗਲਤੀ। ਜਦੋਂ ਆਪਾਂ ਨੂੰ ਪਤਾ ਵੀ ਇਹ ਭਾਈ ਨੂੰ ਵਾਰੀ ਵਾਰੀ ਖਰਾਬ ਹੋਈ ਜਾਂਦੀ, ਤੈਨੂੰ ਵੇਚ ਦੇ। ਜਦੋਂ ਤੈਨੂੰ ਪਤਾ ਸੀ ਸਾਲਾ ਵੀ ਵਾਰੀ ਵਾਰੀ ਤੇਰਾ ਤਾਂ ਨੁਕਸਾਨ ਕਰਾਈ ਜਾਂਦੀ ਆ, ਤੂੰ ਉਹਨੂੰ ਛੱਡ ਦੇ। ਤੂੰ ਤਾਂ ਉਹਦੇ ਪੈਸੇ ਲੈ, ਤੂੰ ਤਾਂ ਉਹਨੂੰ ਮੁੰਦੀਆਂ ਲਈਆਂ ਨਾ ਸੋਨੇ ਦੀਆਂ, ਹਾਂ ਚੱਕ ਬੁੱਗੀ, ਲੁੱਟ ਲੈ ਜਿਹੜਾ ਕੋਈ ਲੁੱਟਣਾ। ਤੇ ਜਦੋਂ ਮੁੱਕ ਗਏ ਤੇ ਉਹ ਮਾੜੀ ਹੋ ਗਈ। ਉਹ ਵੀ ਉਦੋਂ ਜਦੋਂ 6-7 2021 'ਚ ਤੁਹਾਡਾ ਬ੍ਰੇਕਅਪ ਹੋਇਆ ਸੀ। ਹੁਣ ਤੂੰ ਜਦੋਂ ਬਾਅਦ ਚ ਤੂੰ ਦੇਖਿਆ ਵੀ ਉਹ ਵੀ ਸੈੱਟ ਵੈਟ ਹੋ ਗਈ।
35 ਲੱਖ ਆਇਆ ਕਿੱਥੋਂ? ਸੋਰਸ ਆਫ ਇਨਕਮ ਦਿਖਾਓ, ਇਹ ਉਹ ਚੀਜ਼ਾਂ ਜਾਂ ਟ੍ਰਾਂਜੈਕਸ਼ਨ ਦਿਖਾਓ।
ਨਹੀਂ ਚਲੋ, ਉਹ ਤਾਂ ਮੈਂ ਮੰਨਦੀ ਆ। ਉਹ ਇਹਨਾਂ ਨੇ ਐਡ ਗਲਤ ਲਾਈ ਇਹਨਾਂ ਨੇ ਕਿ ਅਸੀਂ ਉਹਨਾਂ ਨੂੰ ਇਹ ਨਹੀਂ ਗੱਲ, ਅਸੀਂ ਗੱਲ 35 ਲੱਖ ਦੀ ਨਹੀਂ ਕੀਤੀ ਸੀ।
ਹੂੰ।
ਠੀਕ ਹੈ, ਇਹ ਉਹਨਾਂ ਨੇ
ਕਰਨ ਦਿੱਤੇ ਨੇ। ਦੇਖੋ ਗੱਲ ਕਰੀ, ਕਹਿੰਦਾ ਵੀ ਤੁਸੀਂ ਕਿਹਾ ਵੀ 35 ਲੱਖ ਆ ਗਏ, ਵੀ ਲੋਕ ਪੁੱਛਣਗੇ ਵੀ 35 ਲੱਖ ਤੁਹਾਡੇ ਕੋਲ ਆਇਆ ਕਿੱਥੇ, ਵੀ ਤੁਸੀਂ ਇੰਨੇ ਵਾਲੇ ਮਤਲਬ ਹੈ ਨਹੀਂ ਸੀਗੇ। ਚਲੋ ਆਪਾਂ ਨੂੰ ਇਹਦਾ ਕੋਈ ਚੱਕਰ ਨਹੀਂ ਵੀ ਹੁਣ ਆਪਾਂ ਨੂੰ ਇਹ ਨਹੀਂ ਪਤਾ, ਕਿਉਂਕਿ ਉਹਨੇ ਪਿੰਡ ਤੋਂ ਪਤਾ ਕਰਿਆ ਵੀ 35 ਲੱਖ ਵਾਲੇ। ਆਂਟੀ ਕਹਿੰਦੀ ਅਸੀਂ ਤਾਂ 35 ਲੱਖ ਦੀ ਗੱਲ ਹੀ ਨਹੀਂ ਕਰੀ। ਆਹ ਦੇਖੋ ਜੀ ਇਹ
ਕਿੰਨੇ ਕੁ ਪੈਸੇ ਖਰਚੇ ਗਏ ਤੁਹਾਡੇ ਅੱਜ ਤੱਕ?
30-35 ਲੱਖ।
30 35 ਲੱਖ ਇਹਨਾਂ ਚੀਜ਼ਾਂ ਤੇ ਹੀ?
ਗੱਲ ਕੀ ਹੈ, ਤੁਸੀਂ ਕਿਹਾ ਸੀ 35 ਲੱਖ, ਫਿਰ ਜਦੋਂ 35 ਲੱਖ ਦੀ ਗੱਲ ਹੀ ਨਹੀਂ, ਫਿਰ ਰੌਲਾ ਕਾਹਦਾ? ਤੁਹਾਡਾ ਮੁੰਡਾ ਸਹੀ ਹੈ, ਤੁਸੀਂ ਕੁੜੀ ਤੋਂ ਲੈਣਾ ਕੀ ਹੈ ਜਦੋਂ 35 ਲੱਖ ਦੀ ਗੱਲ ਨਹੀਂ? ਹੋਰ ਕਾਹਦਾ ਚੱਕਰ ਫਿਰ? ਹੋਰ ਤਾਂ ਫਿਰ ਐਂ ਵੀ ਫੇਮ ਦਾ ਚੱਕਰ ਵੀ ਜਿਹੜੀ 2021 ਦੀ ਗੱਲ ਸੀਗੀ ਤੇ 2025 ਚ ਆ ਕੇ ਗੜੇ ਮੁਰਦੇ ਕੱਢ ਲਏ, ਮਮੀਸ ਨਿਕਲੀਆਂ ਪੁਰਾਣੀਆਂ ਮੁਦਰਾ। ਇਹ ਕਾਹਤੋਂ ਦੱਸੋ? ਬੋਲੀਏ, ਘਬਰਾ ਕਿਉਂ ਰਹੀ ਹੈ? 35 ਲੱਖ ਦੀ ਗੱਲ ਹੀ ਨਹੀਂ, ਫਿਰ ਤੁਹਾਡਾ ਮੁੰਡਾ ਸਹੀ ਹੈ, ਤੁਸੀਂ ਐਸ਼ ਕਰੋ। ਗੱਲ ਸਾਰੀ ਫੇਮ ਦੀ ਆ ਬਾਬੇ, ਚੱਕਰ ਆ। ਹਾਂਜੀ, ਕਿੱਦਾਂ ਲੱਗੀ ਫਿਰ ਅੱਜ ਦੀ ਆਪਣੀ ਵੀਡੀਓ? ਉਮੀਦ ਕਰਦਾ ਸਾਰਿਆਂ ਨੂੰ ਵੀਡੀਓ ਘੈਂਟ ਆਈ ਲੱਗੀ ਹੋਵੇਗੀ, ਸੱਚ ਘੈਂਟ ਆਈ ਹੋਵੇ, ਪਸੰਦ ਹੋਈ ਹੋਵੇ। ਤੇ 35 ਲੱਖ ਆਪਾਂ ਪੂਰਾ ਇਹਨਾਂ ਦਾ ਨਹੀਂ ਕਰ ਸਕਦੇ, ਠੀਕ ਹੈ ਨਾ? ਇਹ ਕੁਛ ਨਹੀਂ ਪਤਾ ਲੱਗਦਾ ਵੀ ਬਾਅਦ ਚ ਕਿਹਦਾ ਕੀ ਬਣਦਾ, ਕੀ ਬਣਦਾ। ਵੀਰੇ ਹੁਣ ਤੂੰ ਇਹ ਗੱਲਾਂ ਨਾ ਹੀ ਕਰ, ਠੀਕ ਹੈ? ਇਹ 'ਚ ਆਪਾਂ ਮੁੰਡੇ ਦੀ ਗਲਤੀ ਮੰਨਦੇ, ਕਿਉਂਕਿ ਮੁੰਡੇ ਨੇ ਯਾਰ ਪੈਸੇ ਖਵਾਏ ਨੇ ਤੇ ਬਾਅਦ ਚ ਆਪਾਂ ਕੇ ਰੌਲਾ ਪਾਈ ਜਾਈਏ, ਠੀਕ ਹੈ ਨਾ? ਉਹ ਗੱਲ ਵੱਖਰੀ ਹੈ ਭਾਈ। ਹੁਣ ਜਿੰਨਾ ਮਰਜ਼ੀ ਰੌਲਾ ਪਾਈ ਜਾ ਵੀਰੇ, ਹੁਣ ਨਹੀਂ ਮੁੰਦਰੀਆਂ ਤੈਂ ਲੈ ਕੇ ਦਿੱਤੀਆਂ, ਗੱਡੀਆਂ 'ਚ ਤੂੰ ਕਮਾਇਆ ਕਮਾਇਆ, ਠੀਕ ਹੈ। ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਸਾਰਿਆਂ ਦਾ, 66,000 ਸਬਸਕ੍ਰਾਈਬਰ ਹੋ ਗਿਆ ਹੁਣ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਬਾਏ ਬਾਏ।